3 ਮਹੀਨੇ ਦਾ ਬੱਚਾ ਸੀਗਾ, ਉਹਨੇ ਉਹ ਸੁਸਾਈਡ ਕਰ ਲਿਆ। ਉਹਦੇ ਘਰਦਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ।
ਹੁਣ 2 ਦਿਨ ਦਾ ਸਮਾਂ ਅਸੀਂ ਦੇ ਰਹੇ ਹਾਂ ਜੀ ਸਾਰਿਆਂ ਨੂੰ ਕਿ 2 ਦਿਨ ਦੇ ਅੰਦਰ ਅੰਦਰ ਸਾਨੂੰ ਕੋਈ ਸੈਟੀਸਫੈਕਸ਼ਨਰੀ ਆਨਸਰ ਨਹੀਂ ਮਿਲਦਾ।
ਅਕਸਰ ਹੀ ਪੰਜਾਬ ਦੇ ਵਿੱਚ ਲੜਾਈ ਝਗੜਿਆਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਆਪਸੀ ਵਿਵਾਦਾਂ ਦੇ ਕਾਰਨ, ਘਰ ਦੇ ਘਰੇਲੂ ਮਸਲਿਆਂ ਦੇ ਕਾਰਨ ਆਤਮ ਹੱਤਿਆ ਕਰ ਲਈ ਜਾਂਦੀ ਹੈ। ਜੀ ਹਾਂ, ਅਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਸੀ 22 ਜਨਵਰੀ ਨੂੰ ਮੋਗੇ ਦੇ ਵਿੱਚੋਂ, ਜਿੱਥੇ ਇੱਕ ਔਰਤ ਦੇ ਵੱਲੋਂ ਆਪਣੇ 3 ਮਹੀਨਿਆਂ ਦੇ ਬੱਚੇ ਦੇ ਨਾਲ ਟ੍ਰੇਨ ਦੇ ਹੇਠਾਂ ਆ ਕੇ ਆਤਮ ਹੱਤਿਆ ਕਰ ਲਈ ਗਈ ਸੀ। ਜੀ ਹਾਂ, ਉਸ ਨੂੰ ਬਚਾਉਣ ਦੇ ਵਿੱਚ ਇੱਕ ਯੁਵਕ ਵੀ ਗੰਭੀਰ ਜ਼ਖਮੀ ਹੋਇਆ ਸੀ ਤੇ ਅੱਜ ਤੁਹਾਨੂੰ ਦੱਸ ਦਈਏ ਵੀ ਉਸ ਖਬਰ ਦੇ ਪਿੱਛੇ ਦੀ ਅਸਲ ਜਾਣਕਾਰੀ ਸਾਹਮਣੇ ਆਈ ਹੈ ਵੀ ਸਸਰਾਲ ਯਾਨੀ ਕਿ ਆਪਣੇ ਸਹੁਰੇ ਪਰਿਵਾਰ ਤੋਂ ਤੰਗ ਹੋ ਕੇ ਉਸ ਲੜਕੀ ਨੇ ਆਤਮ ਹੱਤਿਆ ਕੀਤੀ ਹੈ ਤੇ ਇਸ ਸਮੇਂ ਉਸ ਦਾ ਪੇਕਾ ਪਰਿਵਾਰ ਹੈ ਜਿਹੜਾ ਉਹ ਰੇਲਵੇ ਪੁਲਿਸ ਦੇ ਥਾਣੇ ਦੇ ਅੱਗੇ ਜਾ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ, ਇਨਸਾਫ ਦੀ ਗੁਹਾਰ ਲਾਉਂਦਾ ਹੋਇਆ ਨਜ਼ਰ ਆ ਰਿਹਾ।
ਮੇਰਾ ਨਾਮ ਜੀ ਊਸ਼ਾ ਚੋਪੜਾ ਵਾ।
ਅੱਜ ਤੁਸੀਂ ਰੇਲਵੇ ਸਟੇਸ਼ਨ ਚੌਂਕੀ ਦੇ ਬਾਹਰ ਆਏ ਹੋ, ਕੀ ਮਾਮਲਾ ਕੀ ਹੈ?
ਮੈਂ ਜੀ ਇਸ ਮਾਮਲੇ ਤੇ ਆਈ ਸੀ, ਇੱਕ ਲੜਕੀ ਆ ਸੁਖਵਿੰਦਰ ਕੌਰ, ਜਿਹਦੀ ਸਹੁਰੇ ਪਰਿਵਾਰ ਦੀ ਤੰਗ ਕਰਦੇ ਸੀ ਉਹਨੂੰ ਬਹੁਤ ਜ਼ਿਆਦਾ, ਤੇ ਉਸ ਲੜਕੀ ਨੂੰ ਇੰਨਾ ਕੁ ਤੰਗ ਕੀਤਾ ਕਿ ਉਹਨੂੰ ਆਪਣੀ ਜਾਨ ਦੇਣੀ ਪਈ। ਉਹਨੇ ਰੇਲਵੇ ਸਟੇਸ਼ਨ ਤੇ ਜਾ ਕੇ ਗੱਡੀ ਥੱਲੇ ਆ ਕੇ, ਜਿਹਦੇ ਨਾਲ 2 ਮਹੀਨੇ ਦਾ ਬੱਚਾ ਸੀਗਾ, 3 ਮਹੀਨੇ ਦਾ ਬੱਚਾ ਸੀਗਾ, ਉਹਨੇ ਉਹ ਸੁਸਾਈਡ ਕਰ ਲਿਆ। ਉਹਦੇ ਘਰਦਿਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਉਹਦੇ ਕੋਈ ਮਗਰ ਬਚਾਉਣ ਵਾਸਤੇ ਆਇਆ। ਤੇ ਉਹ ਲੜਕੀ ਨੂੰ ਅੱਜ 4 ਦਿਨ ਹੋ ਗਏ ਆ ਤੇ ਕੋਈ ਵੀ ਮੁਲਜ਼ਮ ਜਿਹੜਾ ਵਾ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਅੱਜ ਪੁਲਿਸ ਕੋਲੋਂ ਮੰਗ ਕਰਨ ਵਾਸਤੇ ਇੱਥੇ ਇਕੱਠੇ ਹੋਏ ਸੀਗੇ, ਪਰ ਸਾਨੂੰ ਚੌਂਕੀ ਦੇ ਵਿੱਚ ਨਾ ਅਫਸਰ ਮਿਲਣ ਕਰਕੇ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋਈ ਆ ਜੀ। ਉਹਨਾਂ ਨੇ ਸਾਨੂੰ 2 ਦਿਨ ਦਾ ਟਾਈਮ ਦਿੱਤਾ ਵਾ ਵੀ ਅਸੀਂ 2 ਦਿਨ ਦੇ ਅੰਦਰ ਅੰਦਰ ਤੁਹਾਡੀ ਤਸੱਲੀ ਕਰਾਵਾਂਗੇ, ਜੋ ਕਿ ਕੁੜੀ ਦੀ ਲਾਸ਼ ਅਜੇ ਹਸਪੀਟਲ ਦੇ ਵਿੱਚ ਪਈਆਂ ਦੋਨੇ ਲਾਸ਼ਾਂ। ਤੇ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜੇ ਉਹ 2 ਦਿਨ ਦੇ ਅੰਦਰ ਸਾਨੂੰ ਇਹ ਨਹੀਂ ਕੋਈ ਮੁਲਜ਼ਮ ਫੜਦੇ, ਨਹੀਂ ਸਾਡੀ ਸੁਣਵਾਈ ਹੁੰਦੀ, ਤੇ ਅਸੀਂ 2 ਦਿਨ ਤੋਂ ਬਾਅਦ ਜੀ ਸੰਘਰਸ਼ ਦਾ ਰੂਪ ਧਾਰਨ ਕਰ ਲਾਂਗੇ।
ਉਹਨਾਂ ਕਿਸੇ ਅਧਿਕਾਰੀ ਨਾਲ ਪਹਿਲਾਂ ਵੀ ਤੁਸੀਂ ਮਿਲੇ ਹੋ?
ਨਹੀਂ ਜੀ, ਅੱਜ ਮਿਲੇ ਤਾਂ ਪਹਿਲਾਂ ਪਰਿਵਾਰ ਮਿਲਦੇ ਰਹੇ ਆ, ਪਰਿਵਾਰ ਨੂੰ ਉਹ ਕਹਿੰਦੇ ਰਹੇ ਆ ਵੀ ਅਸੀਂ ਫੜਦੇ ਆ, ਪਰ ਅਜੇ ਤੱਕ ਅੱਜ 4 ਦਿਨ ਹੋ ਗਏ ਆ ਜੀ, ਕੋਈ ਵੀ ਬੰਦਾ ਨਹੀਂ ਫੜ ਹੋਇਆ।
ਉਹਨਾਂ ਦੇ ਪਿੱਛੇ ਸੁਣਿਆ ਚਾਹਿਆ ਸੀ ਉਹਨਾਂ ਦਾ ਕੋਈ ਲੜਕਾ ਜਿਹੜਾ ਹੈਗਾ ਉਹ ਜੀਜਾ ਵੀ ਇੱਥੇ ਹੀ ਲਿਆਂਦਾ ਗਿਆ ਸੀ, ਬਸ ਛੱਡ ਦਿੱਤਾ ਗਿਆ।
ਪਰ ਕਹਿੰਦੇ ਲਿਆਂਦਾ ਸੀਗਾ ਜੀ, ਉਹਨੂੰ ਛੱਡ ਦਿੱਤਾ। ਸਾਨੂੰ ਇਸ ਗੱਲ ਦਾ ਵੀ ਅਫਸੋਸ ਆ, ਜੇ ਉਹਦੀ ਮਿਸਿਜ ਦਾ ਨਾਂ ਵਿੱਚ ਸੀਗਾ ਤੇ ਓਨਾ ਹੀ ਪਤੀ ਵੀ ਕਸੂਰਵਾਰ ਹੁੰਦਾ। ਜੇ ਕੋਈ ਜਨਾਨੀ ਗੁਨਾਹ ਕਰਦੀ ਆ ਤੇ ਉਹਦੇ ਵਿੱਚ ਪਤੀ ਨੂੰ ਪਤਾ ਹੁੰਦਾ ਵਾ। ਤੇ
ਜਿਵੇਂ 2 ਦਿਨ ਦਾ ਟਾਈਮ ਦਿੱਤਾ, ਅਗਰ 2 ਦਿਨ ਦੇ ਬਾਅਦ ਤੁਹਾਡੀ ਨਹੀਂ ਸੁਣਵਾਈ ਹੁੰਦੀ ਫਿਰ ਕੀ ਸੰਘਰਸ਼ ਕਰੋਗੇ?
ਅਸੀਂ ਜੀ ਫਿਰ ਸੰਘਰਸ਼ ਕਰਾਂਗੇ, ਅਸੀਂ ਟ੍ਰੇਨਾਂ ਰੋਕਾਂਗੇ, ਅਸੀਂ ਪਟੜੀ ਤੇ ਜਿੱਥੇ ਸਾਡੀ ਧੀ ਨੇ ਜਾਨ ਦਿੱਤੀ ਆ ਉਸ ਪਟੜੀ ਤੇ ਬਵਾਂਗੇ। ਉਹ ਲਾਸ਼ ਜਿਹੜੀ ਆ ਪਟੜੀ ਤੇ ਰੱਖੀ ਜਾਊਗੀ, ਉਹ ਬੱਚੇ ਦੀ ਲਾਸ਼ ਆ। ਇਹ ਜੀ ਕੋਈ ਕਾਂ ਚਿੜੀ ਦਾ ਕਤਲ ਨਹੀਂ ਹੋਇਆ, ਇੱਕ ਘਰ ਦੀ ਬੇਟੀ ਗਈ ਆ।
ਲੜਕੀ ਦਾ ਪੋਸਟਮਾਰਟਮ ਵਗੈਰਾ ਕਰਵਾ ਦਿੱਤਾ ਗਿਆ?
ਨਹੀਂ ਜੀ, ਅਸੀਂ ਕਰਾਉਣਾ ਨਹੀਂ ਜਿੰਨਾ ਚਿਰ ਸਾਡੀ ਸੰਤੁਸ਼ਟੀ ਨਹੀਂ ਹੁੰਦੀ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਚਿਰ ਕੋਈ ਵੀ ਉਹਦਾ ਪੋਸਟਮਾਰਟਮ ਨਹੀਂ ਕਰਾਉਣਾ, ਕੋਈ ਸੰਸਕਾਰ ਨਹੀਂ ਕਰਨਾ। ਅਸੀਂ ਧੀਆਂ ਦੇ ਹੱਕ ਲਈ ਬਾਹਰ ਨਿਕਲੇ ਆ ਤੇ ਅਸੀਂ ਆਪਣੀ ਉਸ ਧੀ ਨੂੰ ਇਨਸਾਫ ਦਵਾ ਕੇ ਫੇਰ ਹੀ ਬਵਾਂਗੇ ਜੀ। ਤੇ ਪੁਲਿਸ ਤੋਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਜਿੱਦਾਂ ਮਦਦ ਕਰ ਰਹੀ ਆ ਕਰੇ, ਨਹੀਂ ਤਾਂ 2 ਦਿਨ ਤੋਂ ਬਾਅਦ ਫਿਰ ਸਮਾਂ ਸਾਡਾ ਹੋਊਗਾ ਜੀ, ਅਸੀਂ ਫਿਰ ਸੰਘਰਸ਼ ਦਾ ਰੂਪ ਧਾਰਨ ਕਰਾਂਗੇ।
ਮੇਰਾ ਨਾਮ ਜੈਰਾਮ ਹੈ ਜੀ।
ਕੀ ਲੱਗਦੀ ਸੀ ਤੁਹਾਡੇ ਸੁਖਵਿੰਦਰ ਕੌਰ?
ਮੈਂ ਬ੍ਰਦਰ ਹਾਂ ਜੀ ਉਹਨਾਂ ਦਾ।
ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਚੌਂਕੀ ਦੇ ਵਿੱਚ, ਕੀ ਮਾਮਲਾ ਕੀ?
ਮਾਮਲਾ ਮੇਰੀ ਸਿਸਟਰ ਤੇ ਉਹਦਾ 3 ਸਾਲ ਦਾ ਬੱਚਾ, ਉਹਨੇ ਆਪਣੇ ਸਹੁਰੇ ਪਰਿਵਾਰ, 3 ਮਹੀਨੇ ਦਾ ਬੱਚਾ ਹੈ, ਸਹੁਰੇ ਪਰਿਵਾਰ ਤੋਂ ਤੰਗ ਹੋ ਕੇ ਉਹਨੇ ਅੱਜ ਖੁਦਕੁਸ਼ੀ ਕਰ ਲਈ ਹੋਈ ਆ ਤੇ ਅਸੀਂ ਇੱਥੇ ਇਨਸਾਫ ਦੀ ਮੰਗ ਲਈ ਆਉਂਦੇ ਹਾਂ ਜੀ ਰੋਜ਼ ਲੁਧਿਆਣੇ ਤੋਂ ਚੱਲ ਕੇ।
ਤੁਹਾਡੇ ਕੋਲ ਤਖਤੀ ਵੀ ਫੜੀ ਗਈ ਹੈ, ਭਗੌੜੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਕੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ, ਬਟ ਹਾਲੇ ਤੱਕ ਕੋਈ ਵੀ ਸਾਡੇ ਕੋਲ ਰਿਜ਼ਲਟ ਨਹੀਂ ਹੈਗਾ ਉਸ ਚੀਜ਼ ਦਾ।
ਹੁਣ ਕਿੰਨੇ ਚਿਰ ਦਾ ਸਮਾਂ ਦਿੱਤਾ ਗਿਆ ਜੀ?
ਹੁਣ 2 ਦਿਨ ਦਾ ਸਮਾਂ ਅਸੀਂ ਦੇ ਰਹੇ ਹਾਂ ਜੀ ਸਾਰਿਆਂ ਨੂੰ ਕਿ 2 ਦਿਨ ਦੇ ਅੰਦਰ ਅੰਦਰ ਸਾਨੂੰ ਕੋਈ ਸੈਟੀਸਫੈਕਸ਼ਨਰੀ ਆਨਸਰ ਨਹੀਂ ਮਿਲਦਾ ਤਾਂ ਅਸੀਂ 2 ਦਿਨ ਦੇ ਬਾਅਦ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।